ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸਰ, ਮੇਰਾ ਨਾਮ ਪਰਮਜੀਤ ਕੌਰ ਹੈ, ਮੈਂ ਮੁਕਤਸਰ ਡਿਵੀਜ਼ਨ 'ਚ ਅਮ, ਕੰਮ ਕਰਦੀ ਹਾਂ। ਸਾਡੇ ਯੂਨੀਅਨ ਵੱਲੋਂ ਚੌਵੀ ਤਰੀਕ ਨੂੰ ਲੁਧਿਆਣਾ ਚੀਫ ਦੇ ਅਮ, ਦਫ਼ਤਰ ਦੇ ਬਾਹਰ ਆਪਦੀਆਂ ਹੱਕੀ ਮੰਗਾਂ ਨੂੰ ਲੈ ਕੇ ਤੇ ਸਾਡੇ ਇੱਕ ਲੁਧਿਆਣਾ ਸਾਥੀ ਨੂੰ ਡਿਊਟੀ ਤੋਂ ਡਿਸਮਿਸ ਕਰਨ ਦੇ ਰਿਗਾਰਡਿੰਗ ਧਰਨਾ ਦਿੱਤਾ ਗਿਆ ਸੀਗਾ, ਜਿਹਦੇ 'ਚ ਅਸੀਂ ਆਪਣਾ ਦਸ ਤੋਂ ਲੈ ਕੇ ਪੰਜ ਵਜੇ ਤੱਕ ਪੂਰਾ ਸ਼ਾਂਤਮਈ ਪ੍ਰੋਟੈਸਟ ਕੀਤਾ। ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਅਸੀਂ ਪ੍ਰੋਬਲਮ ਨਹੀਂ ਆਉਣ ਦਿੱਤੀ ਤੇ ਉਹਨਾਂ ਨੂੰ ਸੁਣਵਾਈ ਕਰਦੇ ਨਾ ਦੇਖ ਉਹਨਾਂ ਨੂੰ ਸੁਣਵਾਈ ਕਰਦੇ ਨਾ ਦੇਖ ਸਾਡੇ ਚੀਫ ਸਾਹਿਬ ਸਾਢੇ ਪੰਜ ਤੋਂ ਛੇ ਵਜੇ ਦੇ ਨੇੜੇ ਚਲੋ ਬਾਹਰ ਆਏ। ਉਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਉਹਨਾਂ ਵੱਲੋਂ ਇਹੀ ਕਿਹਾ ਗਿਆ ਵੀ ਮੇਰੇ ਕੋਲ ਤੁਹਾਡੇ ਮਸਲੇ ਦਾ ਕੋਈ ਹੱਲ ਨਹੀਂ ਹੈ ਤੇ ਉਹ ਸਾਡੇ ਲੇਡੀ ਸਟਾਫ ਨੂੰ ਮਤਲਬ ਪੂਰੇ ਮਿਸਬਿਹੇਵ ਕਰਕੇ, ਗਾਲੀ ਗਲੋਚ ਕਰਕੇ, ਸਾਨੂੰ ਇੱਕਦਮ ਧੱਕਾ ਮਾਰ ਕੇ ਪਰਾਂ ਲੰਘ ਗਏ। ਤੇ ਸਾਡੇ ਕੋਲ ਸਾਥੀਆਂ ਵੱਲੋਂ ਉਹਨਾਂ ਨੂੰ ਕੀਤੀ ਗਈ ਹੈ ਵੀ ਸਾਡੀ ਸੁਣਵਾਈ ਕੀਤੀ ਜਾਵੇ, ਪਰ ਉਹਨਾਂ ਨੇ ਸਾਨੂੰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਸਾਡੇ ਵੱਲੋਂ ਬਿਜਲੀ ਮੰਤਰੀ ਸਾਹਿਬ ਜੀ ਦੀ ਕੋਠੀ ਤੇ ਅਠਾਈ ਤਰੀਕ ਨੂੰ ਪ੍ਰੋਟੈਸਟ ਕੀਤਾ ਗਿਆ ਸੀਗਾ ਸਾਡੀ ਮੰਗਾਂ ਨੂੰ ਲੈ ਕੇ, ਪਰ ਉਹਨਾਂ ਵੱਲੋਂ ਸਾਨੂੰ ਭਰੋਸਾ ਦਿਵਾਇਆ ਗਿਆ ਵੀ ਚਲੋ ਅਸੀਂ ਤੁਹਾਨੂੰ ਦਸ ਤਰੀਕ ਦੀ ਮੀਟਿੰਗ ਦੇ ਰਹੇ ਹਾਂ ਜੀ ਤੇ ਜੋ ਵੀ ਤੁਹਾਡੀਆਂ ਹੱਕੀ ਮੰਗਾਂ ਅਸੀਂ ਆਪਾਂ ਉਹਨਾਂ ਦਾ ਹੱਲ ਕਰਾਂਗੇ। ਉਹਨਾਂ ਦੇ ਭਰੋਸਾ ਦਿਵਾਉਣ ਦੇ ਬਾਅਦ ਅਸੀਂ ਉਨੱਤੀ ਤਰੀਕ ਨੂੰ ਆਪਦੀਆਂ ਡਿਊਟੀਆਂ ਜੁਆਇਨ ਕੀਤੀਆਂ, ਪਰ ਕੀ ਹੁੰਦਾ ਹੈ ਕਿ ਤੀਹ ਤਰੀਕ ਨੂੰ ਸਾਡੇ ਖਿਲਾਫ ਚੀਫ ਸਾਹਿਬ ਵੱਲੋਂ ਪਰਚਾ ਦਰਜ ਕਰਵਾ ਦਿੱਤਾ ਜਾਂਦਾ, ਇਹ ਕਹਿ ਕੇ ਵੀ ਇਹਨਾਂ ਕਾਮਿਆਂ ਵੱਲੋਂ ਸ- ਮੇਰੇ ਨਾਲ ਮਿਸਬਿਹੇਵ ਕੀਤਾ ਗਿਆ, ਮੇਰੇ ਦਫ਼ਤਰ 'ਚ ਭੰਨ ਤੋੜ ਕੀਤੀ ਗਈ ਹੈ। ਤੁਸੀਂ ਦੱਸੋ ਸਰ, ਹੁਣ ਅਸੀਂ ਮਿਸਬਿਹੇਵ ਕਰ ਸਕਦੇ ਹਾਂ? ਉੱਥੇ ਪੁਲਿਸ ਸਟਾਫ ਵੀ ਮੌਜੂਦ ਸੀ। ਜੇ ਅਸੀਂ ਕੋਈ ਮਿਸਬਿਹੇਵ, ਕੋਈ ਮਿਸਕੰਡਕਟ ਕਰਦੇ ਹਾਂ, ਉੱਥੇ ਕੀ ਸਾਨੂੰ ਵਾਪਸ ਆਉਣ ਦਿੰਦੇ? ਤੇ ਸਾਨੂੰ ਉਸ ਤੋਂ ਬਾਅਦ ਚਲੋ ਸਾਡਾ ਬੇਲ ਪ੍ਰੋਸੈਸ ਵੀ ਚੱਲ ਰਿਹਾ, ਅਸੀਂ ਉਹ ਵੀ ਨਾਲ ਨਾਲ ਕਰਨਾ ਸੀਗਾ। ਸਾਨੂੰ ਬੇਲ ਮਿਲ ਗਈ ਹੈ ਸਰ, ਤੇ ਸਾਨੂੰ ਕੀ ਕੀਤਾ ਜਾਂਦਾ, ਕੰਪਨੀ ਵੱਲੋਂ ਸਾਨੂੰ ਟਰਮੀਨੇਟ ਕਰ ਦਿੱਤਾ ਜਾਂਦਾ, ਜਦਕਿ ਸਾਡੇ ਖਿਲਾਫ ਜੱਜ ਵੱਲੋਂ ਕੋਈ ਵੀ ਹਜੇ ਸਬੂਤ ਦੇ ਤੌਰ ਤੇ ਨਹੀਂ ਕੁਛ ਦੱਸਿਆ ਗਿਆ ਵੀ ਇਹਨਾਂ ਦੀ ਕੋਈ ਗਲਤੀ ਹੈ ਜਾਂ ਇਹਨਾਂ ਨੇ ਕੁਛ ਗਲਤ ਕੀਤਾ ਆ।
ਧਰਨਾ ਕਿੱਦਣ ਲਾਉਣ ਗਏ ਸੀ? ਪਰਚਾ ਕਿੰਨੇ ਦਿਨਾਂ ਬਾਅਦ ਹੋਇਆ ਤੁਹਾਡਾ?
ਸਰ, ਸਾਡਾ ਚੌਵੀ ਤਰੀਕ ਦਾ ਧਰਨਾ ਸੀਗਾ ਲੁਧਿਆਣੇ ਤੇ ਜਿਹੜਾ ਸਾਡੇ ਤੇ ਐਫ ਆਈ ਆਰ ਹੋਈ ਹੈ ਉਹ ਤੀਹ ਤਰੀਕ ਨੂੰ ਹੋਈ ਹੈ ਜੀ ਸ਼ਾਮ ਨੂੰ।
ਹੁਣ ਕੋਈ ਗੱਲਬਾਤ ਹੋਈ ਇਸ ਨੂੰ ਲੈ ਕੇ ਜੀ?
ਸਰ, ਇਸ ਗੱਲ ਨੂੰ ਲੈ ਕੇ ਅਸੀਂ ਆਪਦੇ ਮੁਕਤਸਰ ਐਸਸੀ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤਾ ਹੈ ਵੀ ਸਾਡੀ ਜੋ ਵੀ ਸੁਣਵਾਈ ਕੀਤੀ ਜਾਵੇ, ਸਾਡੀ ਕੰਪਨੀ ਨਾਲ ਗੱਲਬਾਤ ਕੀਤੀ ਜਾਵੇ ਕਿ ਸਾਡੀ ਟਰਮੀਨੇਸ਼ਨ ਕਿਸ ਬੇਸ ਤੇ ਕੀਤੀ ਗਈ ਹੈ। ਤੇ ਜੇਕਰ ਸਾਨੂੰ ਇਹਨਾਂ ਵੱਲੋਂ ਕੋਈ ਵੀ ਮਤਲਬ ਹਾਂ ਭਰਵਾਂ ਹੁੰਗਾਰਾ ਨਹੀਂ ਮਿਲਿਆਗਾ, ਜੇ ਇਹਨਾਂ ਵੱਲੋਂ ਕੋਈ ਨਹੀਂ ਸਾਡੀ ਸੁਣਵਾਈ ਕੀਤੀ ਜਾਂਦੀ, ਤਾਂ ਅਸੀਂ ਆਉਣ ਵਾਲੇ ਸਮੇਂ 'ਚ ਜਿਵੇਂ ਸੂਬਾ ਕਮੇਟੀ ਦਾ ਫੈਸਲਾ ਹੋਊਗਾ, ਅਸੀਂ ਆਪਦਾ ਸੰਘਰਸ਼ ਉਲੀਕਾਂਗੇ ਸਰ।